ਇੱਥੇ ਡਿਊਟੀ ਕੀ ਦੀ ਆ? ਇਹਦਾ ਤਾਂ ਕੰਪੈਕਟਰ ਚੱਲਦਾ ਹੈ। ਹਾਂ ਟਰਾਲੀ ਵਾਲਾ ਨਹੀਂ ਹੁੰਦਾ ਸਰ ਇਹਦਾ ਕੰਪੈਕਟਰ। ਕੰਪੈਕਟਰ ਉਹ ਕੀ ਕਰਦਾ ਇਕੱਠਾ ਕਰਕੇ ਰੱਖ ਜਾਂਦਾ? ਨਹੀਂ ਸਰ ਉਹ ਚੁੱਕ ਕੇ ਸਾਰਾ ਡਿਊਟੀਆਂ ਕੀ ਦੀਆਂ? ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ ਕੌਣ ਹੈ? ਰਿਕਾਡ ਸੁਪਰਵਾਈਜ਼ਰ ਕੌਣ ਹੈ ਇੱਥੇ? ਅਰਪਨ ਸਟੇਟ ਦਾ ਏਰੀਆ ਪੈਂਦਾ ਜੀ। ਇੱਧਰ ਸਾਰਾ ਆਪਣੇ ਬੰਦਾ ਦੀ ਕੋਈ ਆਪਣਾ ਸਟੇਸ਼ਨ ਉਧਰ ਹੈ ਜੀ। ਆਪਣਾ ਕਿਉਂ ਨਹੀਂ ਲਾਇਆ ਤੁਸੀਂ? ਸਰ ਇਹ ਅਰਪਨ ਸਟੇਟ ਦਾ ਪੁੱਡਾ ਤੇ ਪੂਰੇ ਸਰ ਆਪਣੀ ਆਉਂਦਾ ਜੀ ਇਹਦੇ ਬੰਦਾ। ਨਹੀਂ ਨਹੀਂ ਪਰ ਆਹ ਰੋਡ ਕਿਚ ਨਹੀਂ ਸਰ ਐ ਕੋਈ ਨਾ ਸਫਾਈ ਨਹੀਂ ਕਹਿੰਦੇ ਜੀ 1 ਰਾਤਾ ਚੱਕਣਾ ਨਾ ਅੰਦਰ ਹੀ ਘਰਾਂ ਦੀ ਥੋੜੀ ਕਿਆ ਰਹੀ ਨਾ ਇੱਥੇ ਇੰਸਪੈਕਟਰ ਭੇਜ ਕੇ ਚੁਕਾਈਦਾ ਜੀ ਚੁਕਾਈਦਾ ਤਾਂ ਵੀ ਚੁਕਾਇਆ ਕਿਉਂ ਨਹੀਂ ਆਹਦੇ ਰੂਟ ਸਰ ਅਸੀਂ ਦੋ ਤਿੰਨ ਦਿਨ ਹੋ ਗਏ ਰੂਡ ਹੀ ਕਰਨੇ ਜਿਹੜੇ ਮਗਰ ਦਾ ਕਿਉਂਦਾ ਪੁਰਾਣਾ ਕੂੜਾ ਹੈ ਤਾਂ ਕਿੰਨਾ ਚਿਰ ਹੋ ਗਿਆ ਕੂੜੇ ਨੂੰ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਨਾਲ ਕਹੀਦਾ ਸਰ ਆ ਸਾਰੀ ਰੋਡ ਆ ਠੀਕ ਆ ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ ਜੇ ਤੁਹਾਡਾ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਆ ਤੇ ਕੰਮ ਸੇਕਾ ਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ ਅਫਰ ਦੋ ਦਿਨ ਹੋ ਗਏ ਰੂਟ ਤੇ ਸਰ ਫਰਜ਼ ਬਣਦਾ ਕਿ ਨਹੀਂ ਬਣਦਾ ਹੰ ਦੱਸੋ ਮੈਨੂੰ ਕੀ ਜਵਾਬ ਹੈ ਤਾਂ ਸਰ ਸਰ ਕੀ ਕਰਨ ਇੱਥੇ ਸਰ ਕੀ ਕਰਨਾ ਐਦਾ ਜਵਾਬ ਦਿਓ ਮੈਨੂੰ ਸਰ ਅਸੀਂ ਪਾਲਕੀ ਸਾਹਿਬ ਦੇ ਨਾਲ ਰਸਤੇ ਦਾ ਪਾਲਕੀ ਸਾਹਿਬ ਚਾਹੁੰਦਾ ਤਾਂ ਉੱਧਰ ਲੈ ਬਟਾਲਾ ਜਿਹੜਾ ਮੇਲਾ ਚੱਲਦਾ ਨਾ ਜਿਹੜਾ ਬਾਬਾ ਜੀ ਦਾ ਵਿਆਹ ਸਾਰਾ ਸ਼ਹਿਰ ਭਰਿਆ ਹੁੰਦਾ ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ ਨਹੀਂ ਨਹੀਂ ਸਰ ਕਹਿੰਦੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ ਦੋ ਸਰ ਫਿਰ ਕੋਈ ਕਰਾਉਣੇ ਸਰ ਫਿਰ ਕਰਵਾ ਦੇ 10 ਮਿੰਨ ਕਰਵਾ ਦੇ ਨਹੀਂ ਨਹੀਂ ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ ਉਹਦੇ ਮੈਂ ਕਰਾ ਲੂੰਗਾ ਨਹੀਂ ਨਹੀਂ ਕਮਿਸ਼ਨਰ ਸਾਹਿਬ ਮੇਰੇ ਹੱਥ ਖੜੇ ਇਹਨੂੰ ਤਾਂ ਸਸਪੈਂਡ ਕਰੋ ਠੀਕ ਆ ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ ਠੀਕ ਇਹ ਨਹੀਂ ਹਾਜ਼ਰ ਚਾਹੀਦਾ ਤੂੰ ਜਲ ਕਰ ਰਾਮ ਤੋਂ ਠੀਕ ਠੀਕ ਤੂੰ ਰਾਮ ਕਰ ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ ਹਾਂ ਇੱਕ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ ਹਾਂ ਹਾਂ ਤੇ ਵੇਖ ਲਓ ਸਾਡੇ ਹਾਲਾਤ ਵੇਖ ਲਓ ਕਿਦਾਂ ਦੇ ਆਸੀਂ ਖੁਦ ਪੰਜ ਪੰਜ ਜਵਾਬ ਦੇ ਕੇ ਜਵਾਬ ਦੇ ਜਵਾਬ ਦੇ ਇੱਕ ਹੋਰ ਦੋਰਾ ਸਾਹਿਬ ਆ ਜੇ ਤੁਸੀਂ ਆ ਗੁਰੂ ਘਰ ਐ ਇੱਥੇ ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ ਮੇਰੀ ਗੱਲ ਸੁਣ ਲਓ ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ ਇੱਕ ਮਹੀਨਾ ਹੋ ਗਿਆ ਜੀ ਮੈਨੂੰ ਇੱਕ ਵੀ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਦਾ ਇੱਕ ਕੋਈ ਇੱਥੇ ਸਾਰਾ ਇਨਾ ਗਦਰ ਪਿਆ ਬਾਬੇ ਦਾ ਵਿਆਹ ਵਾਹੀ ਇੱਕ ਬਾਬੇ ਦੇ ਵਿਆਹ ਤੇ ਤੁਹਾਡਾ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਸਾ ਪਲੱਸ ਡਾਕਟਰ ਸ਼ਿਵ ਸਿੰਘ ਉਹਦੇ 3 ਦਿਨਾਂ ਦਾ ਕੀਰਤਨ ਦਰਬਾਰ ਤੇ ਲੱਲੇ ਇਹ ਸਾਡੀ ਹਾਲਾਤ ਇਹ ਵੇਖਣਗੇ ਆੜ ਕੇ ਪਹਿਲਾਂ ਦੱਸੋ ਵਧੀਆ ਰੋਡ ਸਭ ਤੋਂ ਘੱਟ ਵੀ ਸਭ ਤੋਂ ਘੱਟ ਰੋਡ ਉਹ ਨੰਗੜੇ ਪਾਪੋ ਗਿਆ ਯਾਰ ਐਪਲੀਕੇਸ਼ਨ ਨੂੰ ਛੱਡ ਕਿਨੂੰ ਦਿੱਤੀ ਆ ਤੂੰ ਇੰਚਾਰਜ ਐ ਇਥੋਂ ਦਾ ਕੋਈ ਗੱਲ ਨਹੀਂ ਕੋਈ ਨਹੀਂ ਕਰਨ ਦੇ ਸਾਡੇ ਸਾਥ ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ ਨਹੀਂ ਸਰ ਮੈਂ ਮੈਥੇ ਉਹਦੇ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ ਮੈਂ ਤੁਸੀਂ ਆਪਣੀ ਡੈਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆ ਤੁਹਾਡੇ ਦਫ਼ਤਰ ਕਮਿਸ਼ਨ ਨਹੀਂ ਨਹੀਂ ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ ਕਿੰਨੀਆਂ ਟੀਮਾਂ ਨੇ ਆਪਣੀਆਂ ਜੇ ਮੈਂ ਐਮਐਲ ਆ ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ ਮੈਂ ਐਮਸੀ ਵੇਖਣਾ ਠੀਕ ਹੈ ਨਾ ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜੀਆਂ ਸਾਨੂੰ 15 ਅਗਸਤ ਤੱਕ ਨਾਮ ਉੱਚ ਕਰਨਾ ਤੇ ਉਹ ਹੁਣ 15 ਅਗਸਤ ਦੇਖੋ ਮੈਂ ਤੁਹਾਨੂੰ ਅੱਗੇ ਕੋਈ ਬੇਨਤੀ ਕਰਦਾ ਹਾਂ ਵੀ ਸ਼ਹਿਰ ਪਿਆਰਾ ਹੈ ਸਾਡੇ ਮਨੂੰ ਮੇਰੇ ਬਟਾਲੇ ਹਲਕੇ ਦੇ ਲੋਕ ਪਿਆਰੇ ਨੇ ਜੇ ਉਹ ਸੁਖੀ ਨਹੀਂ ਉਹ ਖੁਸ਼ ਨਹੀਂ ਤੇ ਫਿਰ ਜਿਹੜਾ ਅਫਸਰ ਦੀ ਜਿਹੜੀ ਕਮੀ ਹੋਊਗੀ ਆਪਾਂ ਉਹ ਕਮੀ ਨੂੰ ਬਾਹਰ ਕੱਢ ਕੇ ਉਹ ਸਾਈਡ ਤੇ ਜ਼ਰੂਰ ਕਰਾਂਗੇ ਸੋ ਜਾਣ ਬੁੱਝ ਕੇ ਮੈਂ ਕਹਿ ਸਕਦਾ ਵੀ ਜਿਹੜਾ ਸਾਰਾ ਤੰਤਰ ਹੁੰਦਿਆਂ ਹੋਇਆਂ ਵੀ ਜੇ ਬੰਦਾ ਕੰਮ ਨਾ ਕੋਈ ਕਰ ਪਾਵੇ ਤੇ ਫਿਰ ਉਹਦੀ ਨੀਅਤ ਚ ਕੋਟਾ ਸੋ ਜਿਹੜੇ ਜਿਹੜੇ ਨੀਅਤ ਚ ਕੋਟ ਵਾਲਾ ਉਤੇ ਹੁਣ ਨਹੀਂ ਆਪਾਂ ਕਿ ਹਰ ਹਾਲਤ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਊਗਾ ਸੋ ਮਟਾਲੇ ਨੂੰ ਤਗੜੇ ਕਰਾਂਗੇ ਤਰੱਕੀ ਚ ਲੈ ਕੇ ਜਾਵਾਂਗੇ ਕਿਉਂਕਿ ਕੱਲੀ ਕੱਲੀ ਚੀਜ਼ ਵਾਚ ਕਰ ਰਹੇ ਹਲੇ ਸ਼ਹਿਰ ਦਾ ਥੋੜੀ ਜੀ ਮੈਨੂੰ ਦਿੱਕਤ ਆ ਰਹੀ ਹੈ ਕਿਉਂਕਿ ਕਾਰਪੋਰੇਸ਼ਨ ਪ੍ਰੋਪਰਲੀ ਮੇਰੇ ਅੰਡਰ ਨਹੀਂ ਆਇਆ ਜਦੋਂ ਸਾਡੀ ਪਾਰਟੀ ਦੇ ਅੰਡਰ ਆ ਗਈ ਉਸ ਤੋਂ ਬਾਅਦ ਜਿਹੜਾ ਵਾ ਵੀ ਇਹ ਸਾਰਾ ਹੀ ਜਿਹੜਾ ਕੰਮ ਹੈ ਤੇ ਫਿਰ ਲੋਕਾਂ ਦੀ ਟੈਨਸ਼ਨ ਨਹੀਂ ਫਿਰ ਸਾਡੇ ਆਪਣੇ ਆਂ ਬੰਦਿਆਂ ਦੀ ਟੈਨਸ਼ਨ ਹੁੰਦੀ